ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਇੱਕ ਅਕਤੂਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜਿਵੇਂ ਦਿਨ ਵੇਲੇ ਉਮੀਦ ਸੀਗੀ ਕਿ ਮੌਸਮ ਸਾਫ਼ ਹੀ ਬਣਿਆ ਰਹੇਗਾ, ਮਾਹੌਲ ਉਸੇ ਤਰ੍ਹਾਂ ਦਾ ਹੀ ਰਿਹਾ, ਪਰ ਸਵੇਰ ਵੇਲੇ ਯਾਨੀ ਕਿ ਨੌ ਦਸ ਵਜੇ ਦੇ ਆਸ-ਪਾਸ ਕਿਤੇ ਕਿਤੇ ਹਲਕੀ ਜਿਹੀ ਬੱਦਲਵਾਈ ਜ਼ਰੂਰ ਦੇਖੀ ਗਈ ਤੇ ਬਾਅਦ ਦੁਪਹਿਰ ਵੀ ਹੀਟ ਸੈੱਲ ਗਰਮੀ ਅਤੇ ਹੁਮਸ ਨਾਲ ਥੋੜ੍ਹੇ ਥੋੜ੍ਹੇ ਖੇਤਰਾਂ ਵਾਲੇ ਬਣੇ, ਪਰ ਵੱਡੇ ਪੱਧਰ 'ਤੇ ਮੀਂਹ ਕਿਸੇ ਵੀ ਖੇਤਰ ਵਿੱਚ ਜਾਂ ਛਿੱਟ ਛਰਾਟਾ ਨਹੀਂ ਦੇਖਿਆ ਗਿਆ। ਹਵਾ ਪੱਛੋਂ ਦੀ ਲਗਾਤਾਰ ਚੱਲ ਰਹੀ ਹੈ ਤੇ ਮੌਸਮ ਪੰਜਾਬ ਦੇ ਵਿੱਚ ਲਗਾਤਾਰ ਸਾਫ਼ ਬਣਿਆ ਹੋਇਆ ਹੈ। ਅੱਜ ਰਾਤ ਨੂੰ ਵੀ ਮੌਸਮ ਇਸੇ ਤਰ੍ਹਾਂ ਹੀ ਸਾਫ਼ ਰਹਿਣ ਦੀ ਸੰਭਾਵਨਾ ਹੈ। ਤੇ ਇੱਕ ਖਬਰ ਇਹ ਜ਼ਰੂਰ ਨਿਕਲੀ ਹੈ ਕਿ ਮਾਨਸੂਨ ਲਗਾਤਾਰ ਉੱਤਰੀ ਭਾਰਤ ਤੋਂ ਪਿੱਛੇ ਹਟ ਰਹੀ ਹੈ ਤੇ ਇਸ ਸਾਲ ਪੰਜਾਬ ਦੇ ਵਿੱਚ ਔਸਤ ਮੀਂਹ ਆਮ ਨਾਲੋਂ ਬਹੁਤ ਜ਼ਿਆਦਾ ਘੱਟ ਪਏ ਹਨ। ਸਾਡੇ ਨਾਲੋਂ ਜ਼ਿਆਦਾ ਮੀਂਹ ਰਾਜਸਥਾਨ, ਹਰਿਆਣਾ, ਉੱਤਰਾਖੰਡ ਜਾਂ ਦਿੱਲੀ ਦੇ ਖੇਤਰਾਂ ਦੇ ਵਿੱਚ ਪੰਜਾਬ ਨਾਲੋਂ ਵਧੇਰੇ ਮੀਂਹ ਇਸ ਵਾਰ ਦਰਜ ਕੀਤੇ ਗਏ ਹਨ। ਪੰਜਾਬ ਉਹਨਾਂ ਪੰਜ ਰਾਜਾਂ ਦੇ ਵਿੱਚ ਹੈ ਜਿਨ੍ਹਾਂ ਦੇ ਵਿੱਚ ਸਭ ਤੋਂ ਘੱਟ ਮੀਂਹ ਇਸ ਸਾਲ ਮਾਨਸੂਨ ਦੇ ਵਿੱਚ ਦਰਜ ਕੀਤੇ ਗਏ ਹਨ। ਉਮੀਦ ਇਹ ਸੀਗੀ ਕਿ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਵਿੱਚ ਇਸ ਸਾਲ ਵਧੀਆ ਮੀਂਹ ਪੈਣਗੇ, ਪਰ ਉਮੀਦ ਨਾਲੋਂ ਘੱਟ ਮੀਂਹ ਦਰਜ ਕੀਤੇ ਗਏ ਨੇ।